ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪ੍ਰਤਾਪ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Positive Partap 'ਚ। ਤੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਅੱਜ ਫੇਰ ਇੱਕ ਨਵੀਂ ਵੀਡੀਓ ਤੇ ਨਵੇਂ ਟੌਪਿਕ ਦੇ ਨਾਲ। ਤੇ ਅੱਜ ਗੱਲ ਕਰਾਂਗੇ ਸਬਰ ਤੇ ਸ਼ੁਕਰ ਦੀ ਮੂਰਤ ਸਰਮਦ ਫਕੀਰ ਜੀ ਦੀ, ਤੇ ਜਿਨ੍ਹਾਂ ਤੋਂ ਖੁਦ Aurangzeb ਵੀ ਡਰਦਾ ਸੀ। ਸੋ ਆਓ ਜਾਣਦੇ ਹਾਂ ਕਿ Aurangzeb ਉਹਨਾਂ ਤੋਂ ਕਿਉਂ ਡਰਦਾ ਸੀ। ਸੋ ਪਹਿਲਾਂ ਗੱਲ ਕਰਦੇ ਹਾਂ ਸਬਰ ਤੇ ਸ਼ੁਕਰ ਦੀ। ਕਿਹਾ ਜਾਂਦਾ ਹੈ ਕਿ ਰੋਮ ਦਾ ਇੱਕ ਬਾਦਸ਼ਾਹ ਸੀ, ਜਿਹਦੇ ਕੋਲ ਇੱਕ ਬੰਦੇ ਨੇ ਆ ਕੇ ਸਵਾਲ ਕੀਤਾ ਕਿ ਮੈਂ ਸਬਰ ਤੇ ਸ਼ੁਕਰ ਨੂੰ ਪ੍ਰਤੱਖ ਦੇਖਣਾ ਚਾਹੁੰਦਾ ਹਾਂ। ਮੈਂ ਕਿਤਾਬਾਂ ਵੀ ਬਹੁਤ ਪੜ੍ਹੀਆਂ ਨੇ ਤੇ ਸੁਣਿਆ ਵੀ ਬਹੁਤ ਆ, ਪਰ ਮੈਂ ਪ੍ਰਤੱਖ ਦੇਖਣਾ ਚਾਹੁੰਦਾ ਹਾਂ ਸਬਰ ਤੇ ਸ਼ੁਕਰ ਕੀ ਹੁੰਦੇ ਹਨ। ਤੇ ਉਹ ਬਾਦਸ਼ਾਹ ਨੇ ਕਿਹਾ ਕਿ ਹਿੰਦੁਸਤਾਨ ਚਲਾ ਜਾ, ਉੱਥੇ Aurangzeb ਨੇ 1414 ਕਾਜ਼ੀ ਰੱਖੇ ਨੇ, ਉਹ ਤੈਨੂੰ ਪ੍ਰਤੱਖ ਦਿਖਾ ਦੇਣਗੇ ਸਬਰ ਤੇ ਸ਼ੁਕਰ। ਤੇ ਫਿਰ ਉਹ ਦਿੱਲੀ ਆ ਪਹੁੰਚਿਆ ਤੇ ਉਹਨੇ ਉਹੀ ਸੇਮ ਸਵਾਲ ਕੀਤਾ Aurangzeb ਨੂੰ। ਤੇ Aurangzeb ਨੇ ਕਿਹਾ ਕਿ ਆਹ ਮੇਰੇ 1414 ਕਾਜ਼ੀ ਨੇ, ਇਹ ਤੈਨੂੰ ਸਬਰ ਤੇ ਸ਼ੁਕਰ ਪ੍ਰਤੱਖ ਦਿਖਾ ਦੇਣਗੇ। ਤੇ ਜਦੋਂ ਉਹ ਕਾਜ਼ੀਆਂ ਤੋਂ ਗਿਆ ਤੇ ਕਾਜ਼ੀ ਵੀ ਉਹਨੂੰ ਸਮਝਾਉਣ ਲੱਗ ਗਏ ਕਿ ਸਬਰ ਇਹ ਹੁੰਦਾ ਹੈ, ਸ਼ੁਕਰ ਇਹ ਹੁੰਦਾ ਹੈ। ਤੇ ਉਹਨੇ ਅੱਗੋਂ ਕਾਜ਼ੀਆਂ ਨੂੰ ਕਿਹਾ ਕਿ ਇਹ ਤਾਂ ਮੈਂ ਵੀ ਸੁਣਿਆ ਹੈ, ਪੜ੍ਹਿਆ ਹੈ ਕਿਤਾਬਾਂ ਵਿੱਚ ਕਿ ਸਬਰ ਤੇ ਸ਼ੁਕਰ ਕੀ ਹੁੰਦੇ ਨੇ, ਪਰ ਮੈਂ ਪ੍ਰਤੱਖ ਦੇਖਣਾ ਚਾਹੁੰਦਾ ਹਾਂ। ਇਹ ਗੱਲ ਸੁਣ ਕੇ ਜਿਹੜੇ ਕਾਜ਼ੀ ਸੀਗੇ ਉਹ ਵੀ ਹੈਰਾਨ ਹੋ ਗਏ ਕਿ ਅਸੀਂ ਵੀ ਪੜ੍ਹਿਆ ਹੀ ਹੈ, ਤੈਨੂੰ ਹੁਣ ਪ੍ਰਤੱਖ ਕਿੱਥੋਂ ਦਿਖਾ ਦਈਏ। ਫਿਰ ਉਹ ਬੰਦਾ Aurangzeb ਤੋਂ ਗਿਆ ਤੇ ਉਹਨੇ ਕਿਹਾ ਕਿ ਤੇਰੇ ਕਾਜ਼ੀ ਤੇ ਮੈਨੂੰ ਉਹੀ ਦੱਸ ਰਹੇ ਨੇ ਜੋ ਮੈਂ ਪਿੱਛੋਂ ਕਿਤਾਬਾਂ ਵਿੱਚ ਪੜ੍ਹ ਕੇ ਆਇਆ ਹਾਂ। ਜੇ ਤੁਸੀਂ ਮੈਨੂੰ ਪ੍ਰਤੱਖ ਦਰਸ਼ਨ ਕਰਾ ਸਕਦੇ ਹੋ ਤੇ ਕਰਾਓ, ਨਹੀਂ ਤਾਂ ਮੇਰਾ ਸਮਾਂ ਖਰਾਬ ਨਾ ਕਰੋ। ਇਹ ਸੁਣ ਕੇ Aurangzeb ਨੂੰ ਸਮਝ ਨਾ ਲੱਗੀ ਕਿ ਇਹ ਬੰਦੇ ਨੂੰ ਕੀ ਕਵਾਂ, ਤੇ ਉਹ ਉੱਥੋਂ ਨਿਰਾਸ਼ ਹੋ ਕੇ ਚਲਾ ਗਿਆ। ਤੇ ਉੱਥੋਂ ਨਿਕਲਦੇ ਸਾਰ ਉਹਨੂੰ ਇੱਕ ਬੰਦਾ ਮਿਲਿਆ, ਜਿਹਨੇ ਕਿਹਾ ਕਿ ਤੂੰ ਕੀ ਲੱਭਦਾ ਫਿਰਦਾ ਆ? ਤੇ ਰੋਮ ਦੇ ਨਿਵਾਸੀ ਨੇ ਕਿਹਾ ਕਿ ਮੈਂ ਸਬਰ ਤੇ ਸ਼ੁਕਰ ਪ੍ਰਤੱਖ ਦੇਖਣਾ ਚਾਹੁੰਦਾ ਹਾਂ, ਪਰ ਨਾ ਤਾਂ ਰੋਮ ਦੇ ਬਾਦਸ਼ਾਹ ਕੋ ਦਿਖਾਇਆ ਗਿਆ ਤੇ ਨਾ ਹੀ ਤੁਹਾਡੇ Aurangzeb ਕੋ। ਤੇ ਉਹ ਬੰਦੇ ਨੇ ਰੋਮ ਦੇ ਨਿਵਾਸੀ ਨੂੰ ਕਿਹਾ ਕਿ ਤੂੰ Aurangzeb ਤੋਂ ਇਜਾਜ਼ਤ ਲੈ, ਜੇਲ੍ਹ ਦੇ ਵਿੱਚ ਇੱਕ ਸਰਮਦ ਫਕੀਰ ਜੀ ਹਨ, ਮੈਂ ਤੇਰੇ ਨਾਲ ਚੱਲਦਾ ਹਾਂ, ਉਹ ਤੈਨੂੰ ਸਬਰ ਤੇ ਸ਼ੁਕਰ ਜ਼ਰੂਰ ਦਿਖਾ ਦੇਣਗੇ। ਤੇ ਫਿਰ ਉਹ ਦੋਨੋਂ ਇਜਾਜ਼ਤ ਲੈ ਕੇ ਚਲੇ ਗਏ ਸਰਮਦ ਫਕੀਰ ਜੀ ਕੋਲ। ਤੇ ਜਦੋਂ ਫਿਰ ਉਹ ਜੇਲ੍ਹ ਵਿੱਚ ਪਹੁੰਚੇ ਤੇ ਉਹਨਾਂ ਨੇ ਦੇਖਿਆ ਕਿ ਸਰਮਦ ਫਕੀਰ ਜੀ ਦੇ ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਤੇ ਉਹਨਾਂ ਦੇ ਵਾਲ ਵੀ ਕੰਧ ਨਾਲ ਬੰਨ੍ਹੇ ਹੋਏ ਸਨ। ਤੇ ਉਹ ਰੋਮ ਦਾ ਨਿਵਾਸੀ ਫਕੀਰ ਜੀ ਦੀ ਹਜੇ ਹਾਲਤ ਹੀ ਦੇਖ ਰਿਹਾ ਸੀ ਕਿ ਉਸ ਬੰਦੇ ਨੇ ਕਿਹਾ ਕਿ ਫਕੀਰ ਜੀ, ਇਹ ਬੰਦਾ ਰੋਮ ਤੋਂ ਆਇਆ ਹੈ, ਇਹ ਸਬਰ ਤੇ ਸ਼ੁਕਰ ਪ੍ਰਤੱਖ ਦੇਖਣਾ ਚਾਹੁੰਦਾ ਹੈ। ਤੇ ਸਰਮਦ ਫਕੀਰ ਜੀ ਨੇ ਕਿਹਾ ਕਿ ਕੋਈ ਨਹੀਂ, ਦਿਖਾ ਦਿੰਨੇ ਆਂ ਪ੍ਰਤੱਖ, ਕੱਲ੍ਹ ਨੂੰ ਦੋਵੇਂ ਜਾਣੇ ਇਸੇ ਟਾਈਮ ਤੇ ਆਇਓ। ਤੇ ਜਦੋਂ ਉਹ ਵਾਪਸ ਜਾ ਰਹੇ ਸੀ, ਰੋਮ ਦੇ ਨਿਵਾਸੀ ਨੇ ਉਸ ਬੰਦੇ ਨੂੰ ਸਵਾਲ ਕੀਤਾ ਕਿ ਇਹ ਬੰਦਾ ਜਿਹਦੇ ਕੋਲ ਤੂੰ ਮੈਨੂੰ ਲੈ ਕੇ ਆਇਆ ਆ, ਇਹ ਤਾਂ ਖੁਦ ਬੇੜੀਆਂ 'ਚ ਬੰਨ੍ਹਿਆ ਹੋਇਆ ਹੈ, ਇਹ ਸਾਨੂੰ ਸਬਰ ਤੇ ਸ਼ੁਕਰ ਕਿੱਦਾਂ ਪ੍ਰਤੱਖ ਦਿਖਾਵੇਗਾ? ਤੇ ਉਹ ਬੰਦੇ ਨੇ ਕਿਹਾ ਕਿ ਜੇ ਸਰਮਦ ਫਕੀਰ ਜੀ ਨੇ ਕਿਹਾ ਆ ਕਿ ਉਹ ਸਬਰ ਤੇ ਸ਼ੁਕਰ ਪ੍ਰਤੱਖ ਦਿਖਾ ਦੇਣਗੇ, ਤੇ ਮੈਨੂੰ ਯਕੀਨ ਹੈ ਉਹ ਤੈਨੂੰ ਪੱਕਾ ਦਿਖਾ ਦੇਣਗੇ। ਤੂੰ ਮੇਰੇ ਉੱਤੇ ਭਰੋਸਾ ਰੱਖ ਤੇ ਮੇਰੇ ਨਾਲ ਕੱਲ੍ਹ ਚੱਲੀਂ।
ਪਰ ਉਹ ਰੋਮ ਦਾ ਨਿਵਾਸੀ ਨਾ ਮੰਨਿਆ। ਉਹਨੇ ਕਿਹਾ ਕਿ ਤੂੰ ਮੇਰਾ ਦਿਲ ਤੋੜਤਾ ਆ, ਮੈਨੂੰ ਤੇਰੇ ਉੱਤੋਂ ਬਹੁਤ ਸਾਰੀਆਂ ਆਸਾਂ ਸੀ, ਪਰ ਤੂੰ ਉਹ ਆਸਾਂ ਤੋੜ ਦਿੱਤੀਆਂ ਨੇ। ਤੇ ਉਸ ਬੰਦੇ ਨੇ ਕਿਹਾ ਕਿ ਸਰਮਦ ਫਕੀਰ ਜੀ ਤੇਰਾ ਦਿਲ ਜੋੜ ਵੀ ਦੇਣਗੇ, ਤੂੰ ਇੱਕ ਵਾਰੀ ਮੇਰੇ ਕਹੇ ਤੇ ਕੱਲ੍ਹ ਮੇਰੇ ਨਾਲ ਚੱਲੀਂ। ਤੇ ਫਿਰ ਅਗਲੇ ਦਿਨ ਉਹ ਦੋਵੇਂ ਜਾਣੇ ਸਰਮਦ ਫਕੀਰ ਜੀ ਕੋਲ ਦੁਬਾਰਾ ਚਲੇ ਗਏ ਤੇ ਉਹਨੇ ਜਾ ਕੇ ਕਿਹਾ ਕਿ ਸਰਮਦ ਫਕੀਰ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਸੀਗਾ, ਅਸੀਂ ਆ ਗਏ ਹਾਂ। ਤੇ ਸਰਮਦ ਫਕੀਰ ਜੀ ਨੇ ਕਿਹਾ ਕਿ ਕੀ ਸਵਾਲ ਸੀ ਤੁਹਾਡਾ, ਦੁਬਾਰਾ ਪੁੱਛੋ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸਬਰ ਤੇ ਸ਼ੁਕਰ ਪ੍ਰਤੱਖ ਦੇਖਣਾ ਚਾਹੁੰਦੇ ਹਾਂ। ਤੇ ਸਰਮਦ ਫਕੀਰ ਜੀ ਰੋਮ ਦੇ ਨਿਵਾਸੀ ਨੂੰ ਕਹਿੰਦੇ ਨੇ ਕਿ ਨੇੜੇ ਆ। ਉਹ ਨੇੜੇ ਜਾਂਦਾ ਹੈ ਤੇ ਜਿੱਥੇ ਜੇਲ੍ਹ ਦਾ ਦਰਵਾਜ਼ਾ ਹੁੰਦਾ ਹੈ, ਉੱਥੇ ਜਾ ਕੇ ਰੁਕ ਜਾਂਦਾ ਹੈ। ਤੇ ਸਰਮਦ ਫਕੀਰ ਜੀ ਉਹਨੂੰ ਕਹਿੰਦੇ ਨੇ ਨੇੜੇ ਆ। ਤੇ ਉਹ ਬੰਦਾ ਕਹਿੰਦਾ ਹੈ ਕਿ ਮੈਂ ਇਹਦੇ ਤੋਂ ਅੱਗੇ ਕਿੱਦਾਂ ਆ ਸਕਦਾ ਹਾਂ, ਅੱਗੇ ਜੇਲ੍ਹ ਦਾ ਦਰਵਾਜ਼ਾ ਹੈ, ਇਹਦੇ ਉੱਤੇ ਏਡਾ ਵੱਡਾ ਤਾਲਾ ਲੱਗਾ ਹੋਇਆ ਹੈ। ਤੇ ਸਰਮਦ ਫਕੀਰ ਜੀ ਕਹਿੰਦੇ ਹਨ, ਤੂੰ ਆ ਤਾਂ ਸਹੀ। ਤੇ ਉਹ ਇੱਕ ਕਦਮ ਹੋਰ ਅੱਗੇ ਪੁੱਟਦਾ ਹੈ। ਜਦੋਂ ਉਹ ਕਦਮ ਅੱਗੇ ਪੁੱਟਦਾ ਹੈ ਤੇ ਨਾਲ ਹੀ ਜੇਲ੍ਹ ਦਾ ਤਾਲਾ ਟੁੱਟ ਕੇ ਥੱਲੇ ਡਿੱਗ ਜਾਂਦਾ ਹੈ ਤੇ ਦਰਵਾਜ਼ਾ ਆਪਣੇ ਆਪ ਹੀ ਖੁੱਲ੍ਹ ਜਾਂਦਾ ਹੈ। ਤੇ ਉਹ ਬੰਦਾ ਬਹੁਤ ਜ਼ਿਆਦਾ ਹੈਰਾਨ ਹੋ ਜਾਂਦਾ ਹੈ ਤੇ ਉਹ ਨਾਲ ਹੀ ਆਪਣਾ ਇੱਕ ਹੋਰ ਕਦਮ ਪੱਟ ਕੇ ਜੇਲ੍ਹ ਦੇ ਅੰਦਰ ਚਲਾ ਜਾਂਦਾ ਹੈ। ਜਦੋਂ ਉਹ ਅੰਦਰ ਜਾਂਦਾ ਹੈ ਤੇ ਸਰਮਦ ਫਕੀਰ ਜੀ ਦੀਆਂ ਬੇੜੀਆਂ ਤੇ ਹੱਥਕੜੀਆਂ ਆਪਣੇ ਆਪ ਹੀ ਖੁੱਲ੍ਹ ਕੇ ਥੱਲੇ ਡਿੱਗ ਜਾਂਦੀਆਂ ਨੇ ਤੇ ਉਹ ਬਹੁਤ ਜ਼ਿਆਦਾ ਹੈਰਾਨ ਹੋ ਜਾਂਦਾ ਹੈ ਤੇ ਪੁੱਛਦਾ ਹੈ ਕਿ ਇਹ ਕੀ? ਤੇ ਸਰਮਦ ਫਕੀਰ ਜੀ ਕਹਿੰਦੇ ਹਨ, ਇਹ ਤਾਂ ਕੁਛ ਨਹੀਂ, ਤੂੰ ਉੱਤੇ ਦੇਖ। ਜਦੋਂ ਉਹ ਉੱਤੇ ਨੂੰ ਦੇਖਦਾ ਹੈ ਤੇ ਉੱਤੇ ਕਿੰਨੇ ਦੇਵੀ ਦੇਵਤੇ ਦਿਖਦੇ ਹਨ ਉਹਨੂੰ। ਤੇ ਉਹ ਕਹਿੰਦੇ ਹਨ ਕਿ ਅਗਰ ਸਰਮਦ ਫਕੀਰ ਜੀ ਸਾਨੂੰ ਹੁਕਮ ਦੇਣ ਤੇ ਜਿਹੜੇ ਔਰੰਗਜ਼ੇਬ ਨੇ ਇਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਹੈ, ਉਹਨੂੰ ਹੁਣੇ ਹੀ ਮੰਜੇ ਸਮੇਤ ਲਿਆ ਕੇ ਇੱਥੇ ਪਟਕ ਦਈਏ। ਇਹ ਸੁਣਨ ਤੋਂ ਬਾਅਦ ਰੋਮ ਦਾ ਨਿਵਾਸੀ ਹੈਰਾਨ ਹੋ ਜਾਂਦਾ ਹੈ ਤੇ ਪੁੱਛਦਾ ਹੈ ਕਿ ਤੁਸੀਂ ਫਿਰ ਇਸ ਜੇਲ੍ਹ ਵਿੱਚ ਕੀ ਕਰ ਰਹੇ ਹੋ? ਤੁਸੀਂ ਇੱਥੇ ਦੀ ਜਗ੍ਹਾ ਤੋਂ ਬਾਹਰ ਨਿਕਲੋ। ਤੇ ਸਰਮਦ ਫਕੀਰ ਜੀ ਕਹਿੰਦੇ ਹਨ ਕਿ ਇਹੀ ਸਬਰ ਤੇ ਸ਼ੁਕਰ ਹੈ। ਸੋ ਇਹ ਸੀ ਸਬਰ ਤੇ ਸ਼ੁਕਰ ਦੀ ਗੱਲ। ਹੁਣ ਜਾਣਦੇ ਹਾਂ ਕਿ ਔਰੰਗਜ਼ੇਬ ਸਰਮਦ ਫਕੀਰ ਜੀ ਤੋਂ ਕਿਉਂ ਡਰਦਾ ਸੀ। ਸੋ ਗੱਲ ਇੱਦਾਂ ਹੈ ਕਿ ਇੱਕ ਬੱਚਾ ਸੀ ਜੋ ਕਿ ਸਰਮਦ ਫਕੀਰ ਜੀ ਨਾਲ ਬਹੁਤ ਪ੍ਰੇਮ ਕਰਦਾ ਸੀ ਤੇ ਸਰਮਦ ਫਕੀਰ ਜੀ ਵੀ ਉਹਨਾਂ ਬਹੁਤ ਪ੍ਰੇਮ ਕਰਦੇ ਸਨ। ਉਹ ਆਪਣਾ ਸਾਰਾ ਦਿਨ ਸਰਮਦ ਫਕੀਰ ਜੀ ਦੇ ਨਾਲ ਰਹਿੰਦਾ ਤੇ ਗਿਆਨ ਦੀਆਂ ਗੱਲਾਂ ਸੁਣਦਾ ਸੀ। ਜਦੋਂ ਉਹਦੇ ਵਿਆਹ ਦੀ ਉਮਰ ਆਈ ਤਾਂ ਉਹਦੇ ਘਰਦਿਆਂ ਨੇ ਕਿਹਾ ਕਿ ਤੂੰ ਆਪਣਾ ਸਾਰਾ ਦਿਨ ਉਹ ਫਕੀਰ ਦੇ ਨਾਲ ਗਾਲਦਾ ਏਂ, ਜਾ ਉਹਦੇ ਕੋਲੋਂ ਹੁਣ ਆਪਣੇ ਵਿਆਹ ਵਾਸਤੇ 10,000 ਰੁਪਏ ਮੰਗ ਕੇ ਲਿਆ। ਤੇ ਉਸਨੇ ਕਿਹਾ ਕਿ ਮੈਂ ਉਸ ਫਕੀਰ ਦੇ ਨਾਲ ਸਾਰਾ ਦਿਨ ਰਹਿੰਦਾ ਹਾਂ, ਉਹਦੇ ਕੋਲ 10,000 ਕਿੱਥੇ, ਮੈਂ ਉਹਦੇ ਕੋਲ ਕਿੱਥੋਂ ਮੰਗ ਕੇ ਲੈ ਆਵਾਂ? ਪਰ ਉਸਦੇ ਘਰਦਿਆਂ ਨੇ ਉਹਦੀ ਇੱਕ ਨਾ ਸੁਣੀ ਤੇ ਕਿਹਾ ਕਿ ਜਾ ਕੇ ਮੰਗ ਕੇ ਲਿਆ। ਤੇ ਫਿਰ ਉਹ ਫਕੀਰ ਜੀ ਕੋਲ ਗਿਆ ਤੇ ਉਹ ਚੁੱਪਚਾਪ ਜਾ ਕੇ ਲਾਗੇ ਬੈਠ ਗਿਆ। ਤੇ ਸਰਮਦ ਫਕੀਰ ਜੀ ਨੇ ਉਹਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਪਹਿਲਾਂ ਤਾਂ ਤੂੰ ਬੜਾ ਖਿੜਿਆ ਖਿੜਿਆ ਆਉਂਦਾ ਸੀ, ਅੱਜ ਤੂੰ ਇੱਦਾਂ ਉਦਾਸ ਕਿਉਂ ਆ? ਤੇ ਉਹਨੇ ਫਿਰ ਸਰਮਦ ਫਕੀਰ ਜੀ ਨੂੰ ਸਾਰੀ ਗੱਲ ਦੱਸੀ ਤੇ ਦੱਸਿਆ ਕਿ ਮੈਨੂੰ ਮੇਰੇ ਘਰਦਿਆਂ ਨੇ ਤੁਹਾਡੇ ਕੋਲ 10,000 ਰੁਪਏ ਮੰਗਣ ਲਈ ਕਿਹਾ ਹੈ। ਤੇ ਫਕੀਰ ਜੀ ਨੇ ਕਿਹਾ ਕਿ ਬਸ 10,000 ਹੀ, ਇੰਨੇ ਘੱਟ? ਤੇ ਉਹਨੇ ਕਿਹਾ, ਪਰ ਫਕੀਰ ਜੀ, ਤੁਹਾਡੇ ਕੋਲ 10,000 ਵੀ ਕਿੱਥੇ ਨੇ? ਤੇ ਉਹਨਾਂ ਨੇ ਕਿਹਾ ਕਿ ਤੈਨੂੰ ਬਸ 10,000 ਹੀ ਚਾਹੀਦੇ ਆ, ਇੱਕ ਵਾਰੀ ਫੇਰ ਸੋਚ ਲਾ, ਜੇ ਹੋਰ ਚਾਹੀਦੇ ਆ ਹੋਰ ਦੇ ਦਿੰਨਾ। ਤੇ ਉਹਨੇ ਕਿਹਾ ਕਿ ਨਹੀਂ ਨਹੀਂ, ਮੈਨੂੰ 10,000 ਹੀ ਚਾਹੀਦੇ ਨੇ। ਤੇ ਫਿਰ ਉਹਨਾਂ ਨੇ ਨਿੰਮਾਂ ਤੇ ਟਾਹਣੀਆਂ ਦੇ ਨਾਲ ਇੱਕ ਮੰਜਾ ਬਣਾਇਆ ਤੇ ਉਹਦੇ ਉੱਤੇ ਸੂਤਰ ਬੰਨ੍ਹ ਦਿੱਤਾ।
ਤੇ ਉਹ ਮੁੰਡੇ ਨੂੰ ਪੁੱਛਿਆ ਕਿ ਇਹ ਕੀ ਹੈ? ਤੇ ਉਹਨੇ ਕਿਹਾ ਕਿ ਇਹ ਮੰਜਾ ਹੈ ਜੀ। ਤੇ ਸਰਮਦ ਫਕੀਰ ਜੀ ਨੇ ਕਿਹਾ ਕਿ ਇਹ ਮੰਜਾ ਨਹੀਂ, ਇਹ ਦਿੱਲੀ ਦਾ ਤਖਤ ਹੈ। ਤੇ ਫਿਰ ਉਹਨਾਂ ਨੇ ਉਸ ਮੁੰਡੇ ਨੂੰ ਕਿਹਾ ਕਿ ਇੱਕ ਵਾਰੀ ਫੇਰ ਦੇਖ ਲੈ, 10,000 ਹੀ ਚਾਹੀਦੇ ਆ, ਜ਼ਿਆਦਾ ਤਾਂ ਨਹੀਂ ਚਾਹੀਦੇ? ਤਾਂ ਉਹਨੇ ਕਿਹਾ ਕਿ ਨਹੀਂ, 10,000 ਹੀ ਚਾਹੀਦੇ ਨੇ। ਕਹਿੰਦੇ ਜਾ ਫਿਰ ਇਹ ਤਖਤ ਆਪਣੇ ਨਾਲ ਲੈ ਜਾ ਤੇ ਦਿੱਲੀ ਦੀ ਗਲੀਆਂ 'ਚ ਹੋਕਾ ਦਿੰਦਾ ਜਾ ਕਿ ਸਰਮਦ ਫਕੀਰ ਦਾ ਭੇਜਿਆ ਹੋਇਆ ਆਇਆ ਹਾਂ, ਦਿੱਲੀ ਦਾ ਤਖਤ ਵਿਕਾਊ ਹੈ, ਜਿਹਨੂੰ ਚਾਹੀਦਾ ਹੈ 10,000 ਦੇ ਕੇ ਲੈ ਜਾਵੇ, ਉਹੀ ਹਿੰਦੁਸਤਾਨ ਦਾ ਬਾਦਸ਼ਾਹ ਬਣ ਜਾਵੇਗਾ। ਉਹਨੇ ਇੱਦਾਂ ਹੀ ਕੀਤਾ ਤੇ ਹੋਕਾ ਦੇਣਾ ਸ਼ੁਰੂ ਕਰ ਦਿੱਤਾ ਦਿੱਲੀ ਦੀ ਗਲੀਆਂ ਵਿੱਚ। ਜਦੋਂ ਇਹ ਗੱਲ ਔਰੰਗਜ਼ੇਬ ਦੇ ਦਰਬਾਰ ਤੱਕ ਪਹੁੰਚੀ ਤਾਂ ਉਹਨਾਂ ਸਾਰਿਆਂ ਨੇ ਇੱਕ ਬੈਠਕ ਬਿਠਾਈ ਤੇ ਰਾਜੇ ਨੇ ਪੁੱਛਿਆ ਕਿ ਇਹ ਮੇਰੇ ਸ਼ਹਿਰ ਵਿੱਚ ਕੀ ਹੋ ਰਿਹਾ ਹੈ, 10,000 'ਚ ਕੋਈ ਮੇਰਾ ਤਖਤ ਵੇਚ ਰਿਹਾ ਹੈ? ਤਾਂ ਕਿਸੇ ਸਿਆਣੇ ਮੰਤਰੀ ਨੇ ਸਲਾਹ ਦਿੱਤੀ ਕਿ ਰਾਜਨ, ਛੇਤੀ 10,000 ਇਕੱਠੇ ਕਰਕੇ ਉਹਦੇ ਕੋਲ ਜਾ ਕੇ ਤਖਤ ਖਰੀਦ ਲਓ, ਉਹ ਸਰਮਦ ਫਕੀਰ ਜੀ ਦਾ ਭੇਜਿਆ ਹੋਇਆ, ਜੇ ਕਿਸੇ ਹੋਰ ਨੇ ਆਪਣੇ ਤੋਂ ਪਹਿਲਾਂ ਤਖਤ ਖਰੀਦ ਲਿਆ ਤੇ ਆਪਾਂ ਨੂੰ ਔਖਾ ਹੋ ਜੂ। ਸੋ ਇਸ ਕਰਕੇ ਕਹਿੰਦੇ ਆ ਕਿ ਸਰਮਦ ਫਕੀਰ ਜੀ ਤੋਂ ਖੁਦ ਔਰੰਗਜ਼ੇਬ ਵੀ ਡਰਦਾ ਸੀ ਤੇ ਇਸੇ ਕਰਕੇ ਹੀ ਉਹਨਾਂ ਨੂੰ ਜੇਲ੍ਹ ਵਿੱਚ ਵੀ ਬੰਦ ਕੀਤਾ ਸੀ। ਸੋ ਅੱਜ ਦੀ ਵੀਡੀਓ ਲਈ ਬਸ ਇੰਨਾ ਹੀ। ਮੈਂ ਤੁਹਾਨੂੰ ਫੇਰ ਮਿਲਾਂਗਾ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ। ਉਦੋਂ ਤੱਕ ਖੁਸ਼ ਰਹੋ, ਪੋਜ਼ਿਟਿਵ ਰਹੋ।